ਹੌਲੀ ਕਰ।
Ben kulübe gelirsem tüm sarışınları kaparım.
ਵੇ ਹੋਰ ਕੁਛ ਲਾਵੇ, ਇਹ ਕੀ ਲਾਇਆ ਈ?
ਅਸੀਂ ਤੇ ਇਹੋ ਹੀ ਵੇਖਣਾ ਹੈ।
ਕੋਈ ਸੀਰੀਅਲ ਸੂਰੀਅਲ ਲਾਓ, ਆ ਕੀ ਲਾਇਆ ਜੇ?
ਹੋ ਜਾ ਹੁਣ।
ਵੇ ਲੈ ਕੇ ਨਾ ਗੱਲਾਂ ਨਾ ਕਰੋ, ਚੁੱਪ ਕਰ, ਸੀਰੀਅਸ ਲਾਓ।
ਨਹੀਂ ਲਾਉਣੀ।
ਲਾ।
ਨਹੀਂ ਲਾਉਣਾ। ਅਸੀਂ ਨਹੀਂ ਲਾਉਣੀ, ਅਸੀਂ ਤੇ ਆਪਣਾ ਵੇਖਾਂਗੇ।
ਨਹੀਂ, ਤੁਸੀਂ ਲਾਓ ਸੀਰੀਅਲ।
ਠਹਿਰ ਜਾ, ਠਹਿਰ ਜਾ, ਠਹਿਰ ਜਾ। ਇਹ ਕੀ ਹੋਣ ਡਿਆ ਆ? ਕਾਹਦਾ ਰੌਲਾ ਪੈਣ ਡਿਆ ਆ?
ਵੇਖ ਲਓ, ਇਹਨਾਂ ਨੇ ਸਵੇਰ ਦੀ ਗੇਮ ਲਾਈ ਹੈ ਤੇ ਇਹਨਾਂ ਨੇ ਹੋਰ ਕੱਖ ਲਾਇਆ ਹੀ ਨਹੀਂ ਆ।
ਕਿਉਂ ਏ? ਤੂੰ ਮੈਨੂੰ ਪਹਿਲਾਂ ਇਹ ਦੱਸ ਕਿ ਆ ਕੀ ਖਲਾਰਾ ਪਾ ਕੇ ਬੈਠੀ ਆ ਤੂੰ? ਹੈਂ? ਦੱਸਦੀ ਨਹੀਂ ਆ? ਆ ਸਾਰਾ ਖਲਾਰਾ ਸਮੇਟ। ਕਿੰਨਾ ਤੈਨੂੰ ਟਾਈਮ ਨਹੀਂ ਦੀਂਹਦਾ? ਸ਼ਾਮਾਂ ਪੈ ਗਈਆਂ ਵਾ। ਚੱਲ ਸਾਰਾ ਖਲਾਰਾ ਸਮੇਟ ਤੇ ਫ੍ਰੀ ਕਰ ਆ ਸਾਰਾ ਕੁਛ।
ਥੋੜਾ ਟਾਈਮ ਹੋਇਆ ਹੈ।
ਮੈਨੂੰ ਦਿਖਦਾ ਆ ਸਾਰਾ ਟਾਈਮ। ਚੱਲ ਸਾਰਾ ਕੁਝ ਸਮੇਟ ਏ ਤੇ ਚਲੋ ਤੁਸੀਂ ਵੀ ਆਪਣਾ ਕੰਮ ਕੁਮ ਕਰੋ, ਹੁਣ ਬੰਦ ਕਰੋ ਟੀਵੀ।
ਅਲੇ ਵੀ ਲਾ ਤੂੰ। ਅਲੇ ਵੀ ਤੇਰਾ ਪੈਨ।
ਹਾਂ, ਚੰਗੀ ਨਹੀਂ ਆ। ਕਲਾਸ ਸਾਡੀ ਲਵਾਉਣ ਲੱਗੀ ਸੀ, ਬੇਇੱਜ਼ਤੀ ਆਪਣੀ ਕਰਾ ਕੇ ਲੱਗੀ ਆ।
ਮੇਰਾ ਬਾਹਲਾ ਬਕਵਾਸ ਨਾ ਕਰ ਮੇਰੇ ਸਾਹਮਣੇ, ਆਪਣਾ ਕੰਮ ਕਰ ਜੋ ਮੰਮੀ ਨੇ ਦਿੱਤਾ ਵਾ। ਪਹਿਲਾਂ ਕਿ ਬੋਲਣਾ ਜ਼ਰੂਰੀ ਨਹੀਂ ਬੋਲਣਾ। ਤੇਰੀ ਵਾਰੀ ਆ ਗਈ ਨਾ, ਫਿਰ ਮੈਂ ਤੈਨੂੰ ਦੱਸੂੰਗੀ। ਅੱਡਾ ਅੱਡਾ, ਚੁੱਪ ਕਰਕੇ ਤੇ ਕੰਮ ਕਰ ਜਿਹੜਾ ਤੈਨੂੰ ਕੰਮ ਆ। ਮੇਰੇ ਵਿੱਚ ਨਾ ਲੱਗੀ, ਸਮਝੇ ਨਾ?
ਤੂੰ ਨਾ ਇੱਕ ਵਾਰੀ ਚੁੱਪ
ਆ ਮੇਰਾ ਚੁੱਪ ਕਰਕੇ ਬੈਠਾ, ਤੂੰ ਵੀ ਚੁੱਪ ਕਰਕੇ ਬਹਿ ਜਾ, ਨਹੀਂ ਤੇ ਛਿੱਤਰ ਖਾ ਕੇ ਬਹਿ ਜਾਏਗਾ।
ਪਹਿਲਾਂ ਤੂੰ ਚੁੱਪ ਕਰ ਲੈ।
ਮੈਂ ਤਾਂ ਚੁੱਪ ਹੀ ਹਾਂ।
ਬੇਇੱਜ਼ਤੀ ਤੇ ਕਰਾ ਲਈ ਨਾ।
ਚੁੱਪ ਕਰਕੇ ਤਾਂ ਆਪਣਾ ਕੰਮ ਕਰ, ਮੈਂ ਦੱਸਣ ਲੱਗੀ ਮੰਮੀ ਨੂੰ।
ਜਿਹੜੀ ਹੋਣੀ ਸੀ ਹੋ ਗਈ, ਹੁਣ ਚੁੱਪ ਕਰ ਜਾ।
ਮੇਰੇ ਕੋਲੋਂ ਨਾ ਛਿੱਤਰ ਨਾ ਖਾ ਲਈਂ, ਠੀਕ ਹੈ ਨਾ? ਆਪਦਾ ਨਾ ਕੰਮ ਕਰ, ਤੇ ਮੈਂ ਤੇਰੇ ਗਿੱਟੇ ਗੁੱਟੇ ਸੇਕ ਦੇਣੇ, ਫਿਰ ਨਾ ਮੈਨੂੰ ਕਹੀਂ।
ਮੈਂ ਕਰਨਾ, ਤੂੰ ਆਪਣਾ ਕਰ ਲੈ।
ਪੁੱਤ, ਮੈਂ ਤਾਂ ਆਪਣਾ ਸਮੇਟ ਲਿਆ, ਤੇ ਨਾ ਮੇਰੇ ਨਾਲ ਜ਼ਿਆਦਾ ਨਾ ਬੋਲਣਾ, ਆਪਦਾ ਕੰਮ ਕਰ ਜਿਹੜਾ ਤੁਹਾਡਾ ਕੰਮ ਆ। ਆਏ ਵੱਡੇ।
ਚੁੱਪ ਕਰ ਜਾ ਭਰਾਵਾ, ਚੱਲ ਆਪਾਂ ਆਪਣਾ ਕੰਮ ਕਰੀਏ। ਕਰਨੀ ਦੇ ਮੈਂ ਤੇ ਕਰਾ ਲਈ ਨਾ ਬੇਇੱਜ਼ਤੀ, ਮੈਨੂੰ ਬੜਾ ਹੀ ਮਜ਼ਾ ਆਇਆ।
ਮੈਂ ਮਾਰੀ ਦੁਬਾਰਾ ਕਿਹੜਾ ਤੈਨੂੰ ਮਜ਼ਾ ਆਇਆ ਵਾ? ਹੁਣ ਮੈਂ ਸਾਰੇ ਕੁਝ ਸਮੇਟ ਲਿਆ, ਹੁਣ ਮੈਂ ਦੱਸ ਕੇ ਨਾ ਮੰਮੀ ਨੂੰ ਕਿ ਇਹ ਕੰਮ ਨਹੀਂ ਕਰਨ ਦੇ। ਮੰਮਾ, ਮੈਂ ਨਾ ਸਾਰੇ ਕੁਝ ਸਮੇਟ ਲਿਆ ਹੈ ਤੇ ਨਾ ਉਹ ਕੰਮ ਨਹੀਂ ਕਰਨ ਦੇ ਤੇ ਇਹਨਾਂ ਨੇ ਗੇਮ ਵੀ ਲਾਈ ਆ।
ਕੋਈ ਨਹੀਂ, ਮੈਂ ਆਉਣ ਲੱਗੀ ਆ, ਦੇਖ ਇਹਨਾਂ ਦਾ ਬਣਦਾ ਕੀ ਆ।
ਛੇਤੀ ਛੇਤੀ ਫਾਈਲ ਲਾ। ਮੰਮੀ ਨੇ।